ਜੀ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ।
ਵਾਹ, ਵੱਡਾ ਧੰਨਵਾਦ ਹੈ ਸਰਦਾਰ ਲਸ਼ਕਰ ਸਿੰਘ ਜੀ। ਇਹਨਾਂ ਚੱਲਦੀਆਂ ਕੁਸ਼ਤੀਆਂ ਦੇ ਵਿੱਚ ਜਿਹੜਾ ਪਹਿਲਵਾਨ ਜਿੱਤੇਗਾ ਪੰਜ ਪੰਜ ਹਜ਼ਾਰ ਦੋਨਾਂ ਪਹਿਲਵਾਨਾਂ ਨੂੰ ਸਰਦਾਰ ਲਸ਼ਕਰ ਸਿੰਘ ਜੀ। ਐਨ ਜੇ ਗੱਲ ਕਰੀਏ ਯੂ ਐਸ ਏ, ਕਹਿੰਦਾ ਪਾਰਟੀ ਬਾਜੀ ਤੋਂ ਉੱਤੇ ਉੱਠ ਪੈਰ ਧਰਨਾ ਪੈਂਦਾ ਏ, ਹਰ ਇੱਕ ਆਏ ਗਏ ਇਨਸਾਨ ਦਾ ਮਾਣ ਸਨਮਾਨ ਕਰਨਾ ਪੈਂਦਾ ਏ। ਆਓ ਚੀਮਿਆਂ ਬੇਨੀਤ ਤੇ ਨਹੀਂ ਹੋਈਦਾ, ਨੀਤ ਰੱਜਣੀ ਚਾਹੀਦੀ ਆ। ਜੇ ਕੁਸ਼ਤੀ ਵਧੀਆ ਲੱਗੀ, ਕੁਰਾਲੀ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਤਾੜੀ ਵੱਜਣੀ ਚਾਹੀਦੀ ਆ।
ਵਾਹ ਜੀ ਵਾਹ, ਬਹੁਤ ਵਧੀਆ।
ਤਾੜੀ ਮਾਰ ਦਿਓ ਖੁੱਲ ਗਏ। ਔਰ ਦੋ ਹਜ਼ਾਰ ਜਿਹੜਾ ਹਾਰੂ ਨੂੰ ਹੋਣਾ, ਦੀਦਾਰ ਸਿੰਘ ਅੰਕਲ ਜੀ ਆਖਦੇ ਆ ਕਿ ਜੇਤੂ ਨੂੰ ਦੋ ਦੋ ਹਜ਼ਾਰ ਤੇ ਹਾਰੂ ਨੂੰ ਦੋ ਦੋ ਹਜ਼ਾਰ, ਵੱਡੇ ਮਾਣ ਤੇ ਸਤਿਕਾਰ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਵਾਹ, ਦਲਜੀਤ ਕੁਰਾਲੀ ਵੱਲੋਂ ਜਿੱਤੇ ਪਹਿਲਵਾਨ ਨੂੰ ਪੰਜ ਹਜ਼ਾਰ ਤੇ ਹਾਰੇ ਨੂੰ ਇੱਕੀ ਸੌ ਦੇ ਵੱਡੇ ਮਾਣ। ਅਗਲੇ ਸਾਲ ਦੇ ਲਈ ਮੋਟਰਸਾਈਕਲ ਦਾ ਐਲਾਨ ਕਰਾਉਂਦੇ ਆ। ਵੱਡਾ ਧੰਨਵਾਦ ਹੈ ਬਾਈ ਬਲਜੀਤ ਸਿੰਘ ਜੀ ਕੁਰਾਲੀ। ਵਾਹ, ਆਉਂਦੇ ਸਾਲ ਬਲਜੀਤ ਕੁਰਾਲੀ ਦਾ ਬਲਜੀਤ ਕੁਰਾਲੀ ਵੱਲੋਂ ਸਾਗਰ ਕੁਰਾਲੀ ਦਾ ਵੱਡਾ ਸਨਮਾਨ ਐਨ ਜੇ ਗੱਲ ਕਰੀਏ ਸਾਡੇ ਭਰਾ ਵੱਲੋਂ ਕੀਤਾ ਜਾਣਾ। ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ। ਜਲਦੀ ਕੁਸ਼ਤੀ ਦੇ ਵੱਡੇ ਮਾਣ ਅੱਜ ਦੇ ਇਸ ਮਹਾਨ KushtiDangal ਦੇ ਉੱਤੇ ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ।
ਲਓ ਜੀ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ।
ਵਾਹ, ਵੱਡਾ ਧੰਨਵਾਦ ਹੈ ਸਰਦਾਰ ਲਸ਼ਕਰ ਸਿੰਘ ਜੀ। ਇਹਨਾਂ ਚੱਲਦੀਆਂ ਕੁਸ਼ਤੀਆਂ ਦੇ ਵਿੱਚ ਜਿਹੜਾ ਪਹਿਲਵਾਨ ਜਿੱਤੇਗਾ ਪੰਜ ਪੰਜ ਹਜ਼ਾਰ ਦੋਨਾਂ ਪਹਿਲਵਾਨਾਂ ਨੂੰ ਸਰਦਾਰ ਲਸ਼ਕਰ ਸਿੰਘ ਜੀ। ਐਨ ਜੇ ਗੱਲ ਕਰੀਏ ਯੂ ਐਸ ਏ, ਕਹਿੰਦਾ ਪਾਰਟੀ ਬਾਜੀ ਤੋਂ ਉੱਤੇ ਉੱਠ ਪੈਰ ਧਰਨਾ ਪੈਂਦਾ ਏ, ਹਰ ਇੱਕ ਆਏ ਗਏ ਇਨਸਾਨ ਦਾ ਮਾਣ ਸਨਮਾਨ ਕਰਨਾ ਪੈਂਦਾ ਏ। ਆਓ ਚੀਮਿਆਂ ਬੇਨੀਤ ਤੇ ਨਹੀਂ ਹੋਈਦਾ, ਨੀਤ ਰੱਜਣੀ ਚਾਹੀਦੀ ਆ। ਜੇ ਕੁਸ਼ਤੀ ਵਧੀਆ ਲੱਗੀ, ਕੁਰਾਲੀ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਤਾੜੀ ਵੱਜਣੀ ਚਾਹੀਦੀ ਆ।
ਵਾਹ ਜੀ ਵਾਹ, ਬਹੁਤ ਵਧੀਆ।
ਤਾੜੀ ਮਾਰ ਦਿਓ ਖੁੱਲ ਗਏ।
ਲਈ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਕੁਰਸੀਆਂ ਤੇ ਬਹਿ ਜਾਓ, ਦੇਖਣ ਯੋਗ ਇਹ ਮੈਚ ਹੈ। ਇਹ ਕੁਰਸੀ ਦਾ ਆਨੰਦ ਮਾਣੋ।
ਉਹ ਤੇ ਵੱਡਾ ਧੰਨਵਾਦ ਹੈ ਸ਼ਿੰਦਰ ਭਾਣੋ ਕੀ ਪਹਿਲਵਾਨ ਦਾ ਪੋਤਾ ਦਿਲਪ੍ਰੀਤ ਵੀ ਆਇਆ ਹੋਇਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਬਹੁਤ ਹੀ ਸਿਰੇ ਦਾ ਮੱਲ ਯੁੱਧ ਅੱਜ ਮਿੱਤਰਾਂ ਨੇ ਕਰਾਇਆ ਹੋਇਆ ਹੈ। ਆਹ ਦੁਨੀਆ ਦੇ ਬੱਬਰ ਸ਼ੇਰਾਂ ਦੇ ਵਿੱਚ ਅੱਜ ਦੋ ਮੱਲਾਂ ਨੇ ਐਨ ਜੇ ਗੱਲ ਕਰੀਏ ਲਾਂਬੂ ਮਿੱਤਰਾਂ ਦਾ ਲਾਇਆ ਹੋਇਆ। ਮੈਂ ਬੇਨਤੀ ਕਰਦਾ, ਪਿੱਛੇ ਦਸਤਕ ਜਿਹੜੀ ਨਹੀਂ ਦਿਸ ਰਹੀ ਹੈ, ਸੰਗਤ ਬੈਠੀ ਹੈ, ਪਲੀਜ਼ ਬੇਨਤੀ ਕਰਦੇ ਆ ਆਪਾਂ ਸਾਈਡ ਤੇ ਹੋ ਕੇ ਆਨੰਦ ਮਾਣੀਏ ਅੱਜ ਦੀ ਖੇਡ ਕੁਸ਼ਤੀ ਦਾ।
ਵੱਡੇ ਮੱਲਾਂ ਦੀ ਕੁਸ਼ਤੀ ਹੈ, ਦੇਖੋ ਕਿਹੜਾ ਮੱਲ ਕਿਹਨੂੰ ਜਿੱਤ ਕਰਕੇ ਅੱਜ ਬੱਲੇ ਬੱਲੇ ਕਰਾਏਗਾ। ਵੱਡਾ ਧੰਨਵਾਦ ਹੈ। ਉੱਥੇ ਹੀ ਸਾਬਕਾ ਐਸਐਸਪੀ ਐਨ ਜੀ ਗੱਲ ਕਰੀਏ ਸਰਦਾਰ ਰਜਿੰਦਰ ਸਿੰਘ ਜੀ, ਮਾਣਮੱਤੀ ਸ਼ਖਸੀਅਤ ਹੈ, ਹਲਕਾ ਕਰਤਾਰਪੁਰ ਤੋਂ ਇਸ ਏਰੀਏ ਦਾ ਵੱਡਾ ਸੇਮ ਹੈ। ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਹੈ। PritpalPhagwara ਐਨ ਜੇ ਗੱਲ ਕਰੀਏ ਹੈਪੀ ਬੈਲਜੀਅਮ, ਮਾਣਕ ਯੂਕੇ, ਮਨਜੀਤ ਸਹੋਤਾ, ਉਹਨਾਂ ਦੀ ਫੈਮਿਲੀ ਵੱਲੋਂ ਇਹ ਵੱਡਾ ਮਾਣ ਤੇ ਸਤਿਕਾਰ ਅੱਜ ਦੀ ਖੇਡ ਕੁਸ਼ਤੀ ਦਾ। ਉੱਥੇ ਸੁਰਿੰਦਰਪਾਲ ਪੱਡਾ ਸਾਡੀ ਜ਼ਿੰਦਗੀ ਦਾ ਐਨ ਜੇ ਗੱਲ ਕਰੀਏ ਵੱਡਾ ਵੀਰ ਹੈ, ਔਰ ਹੈਪੀ ਤੇ ਕੈਬੀ ਪੱਡੇ ਸਾਡੇ ਜ਼ਿੰਦਗੀ ਦੇ ਵੱਡੇ ਮਾਣ ਹੈ। ਅੱਜ ਦੇ ਇਸ ਮਹਾਨ ਕੁਸ਼ਤੀ dangal ਦੇ ਉੱਤੇ ਚੱਲਦੀਆਂ ਕੁਸ਼ਤੀਆਂ ਦੇ ਵੱਡੇ ਮਾਣ ਐਨ ਜੇ ਗੱਲ ਕਰੀਏ ਪਹਿਲ ਪਲੇਠੀ ਤੇ ਜੇਠੇ ਪੁੱਤ ਵਰਗੇ ਕਰ ਰਹੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਆਹ ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਲੋਰ, ਅੱਜ ਦੇ ਇਸ ਮਹਾਨ ਕੁਸ਼ਤੀ dangal 'ਚ ਆਇਆ ਹੋਇਆ ਨਜ਼ਾਰਾ ਦੇਖੋ ਕੀ ਬਣਦਾ ਕੀ ਜੁੜਦਾ। ਵਾਹ, ਉਧਰ ਸਾਬਕਾ ਐਮਐਲਏ ਸੁਰਿੰਦਰ ਸਿੰਘ ਜੀ ਚੌਧਰੀ ਸਾਹਿਬ, ਵੱਡਾ ਧੰਨਵਾਦ ਹੈ। ਅੱਜ ਦੀਆਂ ਕੁਸ਼ਤੀਆਂ ਦੇ ਵਿੱਚ ਸਾਬਕਾ ਐਮਐਲਏ ਸੁਰਿੰਦਰ ਸਿੰਘ ਜੀ ਚੌਧਰੀ ਸਾਹਿਬ ਵੱਡੇ ਫੇਸ ਹੈ ਇਸ ਇਲਾਕੇ ਦੇ। ਉਧਰ ਹੌਬੀ ਤੇ ਕੈਬੀ ਪੱਡਾ, ਪੰਜਾਬੀ ਬੋਲਾਂ ਦੇ ਵੱਡੇ ਮਾਣ ਬਾਈ ਸੁਰਿੰਦਰਪਾਲ ਸਿੰਘ ਜੀ, ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਹੈ। ਖੇਡ ਕੁਸ਼ਤੀ ਦੀਆਂ ਬਾਤਾਂ, ਮਿਰਜ਼ਾ ਪਹਿਲਵਾਨ ਉੱਪਰ ਵਾਲਾ ਹੈ ਔਰ ਜੇ ਗੱਲ ਕਰੀਏ PritpalPhagwara ਥੱਲੇ ਹੈ। ਸਮੇਂ ਦੀ ਵਿੱਚ ਅਖਾੜੇ ਹੋਈ ਪਈ ਬੱਲੇ ਬੱਲੇ ਹੈ। ਆਓ ਚੱਲਦਾ ਹੋਇਆ ਵੱਡਾ ਮੁਕਾਬਲਾ ਹੈ, ਮਿਰਜ਼ਾ ਪਹਿਲਵਾਨ ਉੱਤੇ ਤੇ ਪ੍ਰਿਤਪਾਲ ਥੱਲੇ ਆ। ਆਓ ਸਮੇਂ ਦੀਆਂ ਬਾਤਾਂ, ਲੱਗਿਆ ਹੋਇਆ ਜ਼ੋਰ। ਆਓ ਅੱਜ ਦੇ ਇਸ ਮਹਾਨ ਕੁਸ਼ਤੀ dangal ਤੇ ਚੜ੍ਹਦੀ ਹੋਈ ਲੋਰ। ਇਲੈਕਟ੍ਰੋਨਿਕਸ ਪ੍ਰੈਸ ਮੀਡੀਆ ਤੋਂ ਜਿੰਨੇ ਵੀਰ ਪੁੱਜੇ ਆ, ਸਾਰੇ ਵੀਰਾਂ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ ਔਰ ਸਤਿਕਾਰ ਦਿੱਤਾ ਜਾ ਰਿਹਾ ਸਾਡੇ ਸਾਰੇ ਪ੍ਰਬੰਧਕਾਂ ਲਈ। ਅੱਜ ਦੇ ਇਸ ਮਹਾਨ ਕੁਸ਼ਤੀ dangal ਦੇ ਉੱਤੇ ਨਜ਼ਾਰੇ ਬੱਝੇ ਜਾ ਰਹੇ ਹੈ ਕਿ ਜ਼ੋਰ ਲੱਗੇ ਨੇ ਮੱਲਾਂ ਦੇ, ਆਓ ਕਰ ਦਿਓ ਰੱਜ ਕੇ ਦਾਨ, ਮਾਲਕ ਮਿਹਰ ਕਰੂਗਾ ਚੀਮਿਆਂ, ਭਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ, ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ। ਆਓ ਜਿਹਨੂੰ ਹੱਥ ਬਖਸ਼ੇ ਪ੍ਰਮਾਤਮਾ ਨੇ, ਵੱਡੇ ਮੱਲਾਂ, ਇੱਕ ਵਾਰੀ ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਵੱਡੀ ਕੁਸ਼ਤੀ ਜਿਹੜੀ ਦੋ ਲੱਖ ਤੇ ਫਿੱਟ ਹੋਈ ਆ, ਬਾਈ ਮਨਜੀਤ ਸਹੋਤੇ ਹੋਣਾ ਨੇ ਜਾਣਕਾਰੀ ਦਿੱਤੀ, ਕਿਉਂਕਿ ਇਲਾਕੇ ਦੇ ਵਿੱਚ ਐਡੀ ਕੁਸ਼ਤੀ ਪਹਿਲੀ ਵਾਰੀ ਹੋਈ ਆ। ਅੱਜ mirza iran ਤੇ PritpalPhagwara ਐਨ ਜੇ ਗੱਲ ਕਰੀਏ ਚੱਲਦਾ ਹੋਇਆ ਦੇਖ ਲਓ ਪਹਿਲਵਾਨੀ ਦਾ ਅਖਾੜਾ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਹੈ। ਵੱਡਾ ਧੰਨਵਾਦ ਹੈ ਸੁੱਚੇ ਉਸਤਾਦ ਦਾ, ਵੱਡੀਆਂ ਕੁਸ਼ਤੀਆਂ ਜਿਹੜੀਆਂ ਸਵੇਰ ਤੋਂ ਫਿੱਟ ਕੀਤੀਆਂ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਸਾਊਂਡ ਵਾਲੇ ਭਰਾਵਾਂ ਦਾ, ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਹੈ ਅੱਜ ਦੀ ਖੇਡ ਕੁਸ਼ਤੀ ਦਾ। ਸਾਊਂਡ ਵਾਲੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਥੋੜੀ ਜਿਹੀ ਵਾਇਸ ਇਸ ਕੁਸ਼ਤੀ ਦੀ, ਇਸ ਮਾਈਕ ਦੀ ਥੋੜੀ ਜਿਹੀ ਹੋਰ ਖੋਲ ਦਿਓ। ਸੰਧੂ ਸਿੱਧੂ ਸਾਊਂਡ ਕਿ ਸੁਰ ਨਾਲ ਸੁਰ ਮਿਲਾਉਂਦੀ ਤੇ ਮਿਲਾਉਂਦੀ ਤਾਲ ਦੇ ਨਾਲ ਤਾਲ ਹੈ। ਇਹਨਾਂ ਮੇਲਿਆਂ ਦਾ ਸ਼ਿੰਗਾਰ ਬਣਦੀ ਜੋ ਚੜ੍ਹਦੇ ਸਿਆਲ ਹੈ। ਕਈ ਕਮੈਂਟ ਰਹੇ ਨੇ ਚੀਮਿਆ, ਇਹਨਾਂ ਦੇ ਸਿਰ ਤੋਂ ਢਿੱਡ ਪਾਲ ਹੈ। ਵਾਕਈ ਸਿੱਧੂ ਸਾਊਂਡ ਵਾਲਿਆ, ਤੇਰੀ ਸਾਊਂਡ ਬਾ ਕਮਾਲ ਹੈ, ਬਹੁਤ ਹੀ ਸਿਰੇ ਦੀ ਸਾਊਂਡ ਹੈ। ਅੱਜ ਚੌਦਾਂ ਤਿੰਨ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਦਾ ਵੱਡਾ ਮੇਲਾ ਹੈ। ਸਰਦਾਰ ਦੀਦਾਰ ਸਿੰਘ ਜੀ ਕੈਨੇਡਾ ਦੋ ਦੋ ਹਜ਼ਾਰ ਦੇ ਵੱਡੇ ਮਾਣ ਚਲਦੀਆਂ ਕੁਸ਼ਤੀਆਂ ਦੇ ਉੱਤੇ ਦੇ ਰਹੇ ਆ। ਵੱਡੇ ਸਤਿਕਾਰ ਇਹਨਾਂ ਪੰਜਾਬੀ ਬੋਲਾਂ ਦੇ। ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਚੱਲਦੇ ਹੋਏ ਵੱਡੇ ਮੁਕਾਬਲੇ ਦੀਆਂ ਬਹੁਤ ਬਹੁਤ ਰਿਣੀ ਹੈ ਸਰਦਾਰ ਦੀਦਾਰ ਸਿੰਘ ਜੀ ਕੈਨੇਡਾ। ਚਲਦੀਆਂ ਕੁਸ਼ਤੀਆਂ ਦੇ ਵੀ ਵੱਡੇ ਮਾਣ ਇਹਨਾਂ ਪੰਜਾਬੀ ਬੋਲਾਂ ਦੇ ਵੀ ਵੱਡੇ ਮਾਣ ਸਤਿਕਾਰ ਕਰ ਰਹੇ ਆ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਵੱਡੇ ਮਾਣ ਤੇ ਸਤਿਕਾਰਾਂ ਦੀਆਂ ਬਾਤਾਂ ਪੈ ਰਹੀਆਂ ਔਰ ਦੁਨੀਆ ਤੇ ਚੀਮਿਆਂ ਦੇਖ ਲਓ ਸੌਗਾਤਾਂ ਖਹਿਰੀਆਂ। ਪਰਮਾਤਮਾ ਦੀ ਅਪਰੰਪਾਰ ਕਿਰਪਾ ਹੋਈ ਹੈ ਔਰ ਲੱਖਾਂ ਦੇ ਦਾਤੇ ਨੇ ਮਿਹਰ ਕੀਤੀ ਹੈ। ਇੱਕ ਵਾਰੀ ਤਾੜੀ ਉਹਦੇ ਖਾਤਰ ਲਾ ਦਿਓ। ਵੱਡੀ ਕੁਸ਼ਤੀ ਲਈ ਮੀਂਹ ਰੁਕ ਗਿਆ, ਉਹ ਵੱਡੀ ਕੁਸ਼ਤੀ ਲਈ ਮੀਂਹ ਰੁਕ ਗਿਆ, ਕਿਉਂਕਿ ਵੱਡੇ ਵੱਡੇ ਮੇਲੇ ਰੁਕ ਜਾਂਦੇ ਆ। ਅੱਜ ਕੁਰਾਲੀ ਪਿੰਡ ਦੀ ਧਰਤੀ ਦੇ ਉੱਤੇ ਪ੍ਰਮਾਤਮਾ ਆਪ ਮੁਹਾਰੇ ਦੇਖਦਾ ਹੈ। ਵਾਕਈ ਛਿੰਝਾਂ ਦਾ ਸ਼ਿੰਗਾਰ, ਲੱਖਾਂ ਦੇ ਦਾਤੇ ਔਰ ਛੇਵੇਂ ਪਾਤਸ਼ਾਹ ਜੀ ਦੀ ਵੱਡੀ ਅਪਰੰਪਾਰ ਕਿਰਪਾ ਔਰ ਚੱਲਦਾ ਹੋਇਆ ਵੱਡਾ kushti dangal ਹੈ ਕਿ ਲੱਗਦੇ ਜ਼ੋਰ ਤੇ ਟੁੱਟਦੇ ਸੰਗਲ ਹੈ। ਆਓ ਵੱਡਾ kushti dangal ਹੈ। ਸੰਧੂ ਚੱਠਿਆਂ ਤੋਂ ਸਾਡੇ ਵੀਰ ਮੋਨੇ ਹੁਣੀ ਪੁੱਜੇ ਹੋਏ ਆ, ਵੱਡਾ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਸ਼ਖਸੀਅਤ ਔਰ ਨਾਲ ਸਾਡੇ ਕਾਲਾ ਸੰਘਿਆ ਤੋਂ dangal ਕਮੇਟੀ ਵਾਲੇ ਭਰਾਵਾਂ ਦਾ ਵੱਡਾ ਸਤਿਕਾਰ ਹੈ ਔਰ ਸਿਰੇ ਦੀਆਂ ਬਾਤਾਂ ਹੈ। ਔਰ ਮੌਕੇ ਤੇ ਘੁਲਦੇ ਹੋਏ ਦੇਖੋ ਸਟਾਰ ਹੈ। ਇੱਕ ਪਾਸੇ ਇਰਾਨੀ ਪਹਿਲਵਾਨ ਹੈ ਔਰ ਦੂਸਰੇ ਪਾਸੇ ਦੁਆਬਾ ਭਾਰਤ ਵਰਸ਼ ਦਾ ਬੱਬਰ ਸ਼ੇਰ ਪ੍ਰਿਤਪਾਲ ਹੈ, ਜਿਹਦੀ ਦੁਨੀਆ ਦੀਵਾਨੀ ਹੈ, ਮੋਡਰੇਟਰੀ ਦੇ ਵਿੱਚ ਜਿਹਦੀ ਦੁਨੀਆ ਦੀਵਾਨੀ ਹੈ। ਔਰ ਜੇ ਗੱਲ ਕਰੀਏ ਚੜ੍ਹੀ ਹੋਈ ਦੇਖ ਲੈ, ਆਓ ਪ੍ਰਿਤਪਾਲ ਤੇ ਜਵਾਨੀ ਹੈ। ਸਿਰੇ ਦੀਆਂ ਚੱਲਦੀਆਂ ਹੋਈਆਂ ਕੁਸ਼ਤੀਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ। ਚੌਦਾਂ ਤਿੰਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦਾ ਦਿਹਾੜਾ ਹੈ, ਹੋਲੀ ਦੇ ਵੱਡੇ ਤਿਉਹਾਰ। ਵਾਹ, ਬਹੁਤ ਹੀ ਸਿਰੇ ਦਾ ਮੱਲ ਯੁੱਧ ਹੈ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਿਹਾ ਹੈ ਔਰ ਸਿਰੇ ਦੀਆਂ ਬਾਤਾਂ ਹੈ। ਲਸ਼ਕਰ ਸਿੰਘ ਜੀ ਯੂ ਐਸ ਏ ਜਿਨ੍ਹਾਂ ਵੱਲੋਂ ਪੰਜ ਪੰਜ ਹਜ਼ਾਰ ਦੋਨਾਂ ਪਹਿਲਵਾਨਾਂ ਦੇ ਲਈ ਔਰ ਦੀਦਾਰ ਸਿੰਘ ਜੀ ਕੈਨੇਡਾ ਦੋ ਦੋ ਹਜ਼ਾਰ। ਐਨ ਜੇ ਗੱਲ ਕਰੀਏ ਉਧਰ ਮਨਜੀਤ ਸਹੋਤੇ ਹੁਣੀ ਆਖਦੇ ਆ ਸਾਡੇ ਵੀਰ ਇਕੱਤੀ ਸੌ ਜੇਤੂ ਨੂੰ, ਇੱਕੀ ਸੌ ਹਾਰੂ ਨੂੰ ਹੋਏਗਾ। ਸਮੇਂ ਦੀਆਂ ਬਾਤਾਂ ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਹੋੜ ਅੱਜ ਦੇ ਇਸ ਮਹਾਨ kushti dangal ਦੇ ਵਿੱਚ। ਕਹਿੰਦਾ ਏਰੀਏ 'ਚ ਛਿੰਝ ਦੇ ਨੇ ਫੁੱਲ ਚਰਚੇ, ਮੱਲ ਟੌਪ ਟੌਪ ਦੇ ਸੱਦੇ ਨੇ, ਕੀਤੇ ਖੁੱਲੇ ਖਰਚੇ, ਕਿ ਕਲਯੁਗ ਦੀ ਦੁਨੀਆ ਚੀਮਿਆ ਇੱਥੇ ਪੈਰ ਪੈਰ ਤੇ ਧੋਖੇ ਆ। ਆਓ ਸੱਜਣੋ ਤਾੜੀਆਂ ਤੂੜੀਆਂ ਮਾਰ ਦਿਆ ਕਰੋ, ਐਡੇ ਐਡੇ dangal ਕਰਾਉਣੇ ਕਿਹੜਾ ਸੌਖੇ ਆ। ਇੱਕ ਤਾੜੀ ਖੁੱਲ ਕੇ ਮਾਰ ਦਿਓ ਕੁਰਾਲੀ ਪਿੰਡ ਦੀ ਚੜ੍ਹਦੀ ਕਲਾ ਵਾਸਤੇ। ਬਹੁਤ ਵੱਡੇ ਬਜਟ ਦੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ। ਆਓ ਨਜ਼ਾਰਾ ਵੱਜਿਆ ਹੋਇਆ ਪ੍ਰਿਤਪਾਲ ਪਹਿਲਵਾਨ ਫਗਵਾੜਾ, ਆਓ ਤੇ ਨਾਲ ਘੁਲ ਰਿਹਾ mirza iran. ਦੁਨੀਆ ਪਈ ਹੈ ਦੇਖ ਲੈ ਨੱਚ ਉੱਠੀ ਤੇ ਦੁਨੀਆ ਤੇ ਵੱਡੀ ਸ਼ਾਨ।
ਇੱਕ ਪਾਸੇ PritpalPhagwara ਔਰ ਦੂਸਰੇ ਪਾਸੇ mirza iran. ਅੱਜ ਦੀ ਖਾਨ ਕੁਸ਼ਤੀ ਦੀ ਬਾਤਾਂ ਪੈ ਰਹੀਆਂ ਔਰ ਨਜ਼ਾਰਾ ਵੱਜਿਆ ਹੋਇਆ ਹੈ। ਦੇਖੋ ਕੀ ਬਣਦਾ ਕੀ ਜੁੜਦਾ ਹੈ। ਅੱਜ ਦੇ ਬੱਬਰ ਸ਼ੇਰਾਂ ਦੀ ਟੱਕਰ, ਦੀਦਾਰ ਸਿੰਘ ਜੀ ਕੈਨੇਡਾ, ਲਸ਼ਕਰ ਸਿੰਘ ਜੀ ਯੂ ਐਸ ਏ, ਐਨ ਜੇ ਗੱਲ ਕਰੀਏ ਹੈਪੀ ਬੈਲਜੀਅਮ, ਸਾਡਾ ਵੀਰ ਮਾਣਕ U S A, Gurvinder U K ਔਰ ਨਾਲ ਗੁਰਵਿੰਦਰ ਯੂ ਐਸ ਏ ਸਾਡਾ ਵੀਰ ਹੈ, ਨਾਲ ਮਹਿੰਦਰ ਸਿੰਘ ਜੀ ਯੂ ਐਸ ਏ, ਬਾਈ ਸਾਬੀ ਯੂ ਐਸ ਏ। ਸਾਰੇ ਭਰਾਵਾਂ ਦਾ ਵੱਡਾ ਸਤਿਕਾਰ ਹੈ। ਸਵੇਰ ਤੋਂ ਵੱਡੇ ਮਾਣ ਸਤਿਕਾਰ ਇਹਨਾਂ ਪੰਜਾਬੀ ਬੋਲਾਂ ਦੀ ਪੁੱਜਦੇ ਕੀਤੇ ਹੈ, ਅਸੀਂ ਦਿਲੋਂ ਸਤਿਕਾਰ ਕਰਦੇ ਆ। ਬਹੁਤ ਹੀ ਸਿਰੇ ਦਾ ਮਨਜੋਤ ਚੱਲ ਰਿਹਾ ਹੈ ਔਰ ਖੁੱਲੀਆਂ ਕੁਸ਼ਤੀਆਂ ਔਰ ਨਜ਼ਾਰਾ ਦੇਖੋ ਕੀ ਬਣਦਾ ਕੀ ਜੁੜਦਾ ਹੈ। ਸਮੇਂ ਦੀਆਂ ਬਾਤਾਂ, ਪ੍ਰਿਤਪਾਲ ਪਹਿਲਵਾਨ ਜੀ ਦੇ ਫਾਦਰ ਸਾਹਿਬ ਪੁੱਜੇ ਹੋਏ ਆ, ਇਹਨਾਂ ਪੰਜਾਬੀ ਬੋਲਾਂ ਤੋਂ ਵੱਡੇ ਮਾਣ ਕਰਦੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਆ। ਔਰ ਨਾਲ ਦਲਬੀਰ ਪਹਿਲਵਾਨ ਐਨ ਜੇ ਗੱਲ ਕਰੀ ਉਹ ਵੀ ਪੁੱਜਿਆ ਹੋਇਆ। ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ ਵੱਡਾ ਧੰਨਵਾਦ ਹੈ। ਲੱਗਿਆ ਹੋਇਆ ਵੱਡਾ ਜ਼ੋਰ ਹੈ ਕਿ ਮੋਟਰਸਾਈਕਲ ਹੋ ਜੇ ਉਹਦਾ ਪੈਂਚਰ ਤੇ ਮਾੜੀ ਉਹਦੀ ਤਕਦੀਰ ਹੋ ਜੇ, ਜਿਹੜੇ ਪਹਿਲਵਾਨਾਂ ਦੇ ਨਾਂ ਤੇ ਨਾਂ ਲਾਉਣ ਤਾੜੀ ਉਹ ਉਹਨਾਂ ਨੂੰ ਬਵਾਸੀਰ ਹੋ ਜੇ। ਇੱਕ ਵਾਰੀ ਤਾੜੀ ਮਾਰ ਦਿਓ ਖੁੱਲ ਕੇ, ਬੜਾ ਔਖਾ ਦਰਦ ਹੈ।
ਬਹੁਤ ਵਧੀਆ।
ਵਾਹ, ਚੱਲਦਾ ਹੋਇਆ ਵੱਡਾ ਮੁਕਾਬਲਾ, ਦੁਨੀਆ ਨੇ ਤਾੜੀਆਂ ਲਾਈਆਂ, ਆਓ ਮਿੱਤਰਾਂ ਨੇ ਲੋਰਾਂ ਚੜਾਈਆਂ, ਆਓ ਦੁਨੀਆ ਨੇ ਤਾੜੀਆਂ ਲਾਈਆਂ। ਪਟਕੇ ਦੀ ਕੁਸ਼ਤੀ ਔਰ ਚੱਲ ਰਿਹਾ ਸਵਰਗੀ ਸ਼ਿੰਗਾਰਾ ਸਿੰਘ ਜੀ ਦੀ ਮਿੱਠੀ ਯਾਦ ਹੈ ਔਰ ਵੱਡਾ ਧੰਨਵਾਦ ਹੈ, ਲੱਖਾਂ ਦੇ ਦਾਤੇ ਦੀ ਵੱਡੀ ਕਿਰਪਾ ਹੈ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਪੈ ਰਹੀਆਂ, ਸੈਕਿੰਡਾਂ ਰਾਪੂ ਸੈਕਿੰਡਾਂ ਰੂਪੀ ਸਮਾਂ ਜਿਹੜਾ ਨਿਕਲਦਾ ਜਾ ਰਿਹਾ ਹੈ ਔਰ ਸਮੇਂ ਦੀਆਂ ਬਾਤਾਂ ਚੱਲ ਰਹੀਆਂ। ਅੱਜ ਦੀ ਖੇਡ ਕੁਸ਼ਤੀ ਦੀਆਂ ਵੱਡੀਆਂ ਬਾਤਾਂ, ਨਜ਼ਾਰਾ ਫੁੱਲ ਆ ਰਿਹਾ ਹੈ, ਆਹ ਨਜ਼ਾਰਾ ਫੁੱਲ ਆ ਰਿਹਾ ਹੈ। ਵੱਡਾ ਧੰਨਵਾਦ ਹੈ ਸਾਰੀ ਐਨ ਜੇ ਗੱਲ ਕਰੀਏ ਸਹੋਤਾ ਫੈਮਿਲੀ ਦਾ, ਜਿਨ੍ਹਾਂ ਭਰਾਵਾਂ ਵੱਲੋਂ ਅੱਜ ਬੁਲਟ ਦਿੱਤਾ ਜਾ ਰਿਹਾ ਹੈ ਔਰ ਪੂਰੇ ਬੁਲਟ ਦੇ ਉੱਤੇ ਟੱਕਰ ਜਿਹੜੀ ਭਿੜੀ ਹੋਈ ਹੈ ਜਵਾਨੀ ਵਿੱਚ ਅਖਾੜੇ ਮਿੱਤਰਾਂ ਨੇ ਅੱਜ ਐਨ ਜੇ ਗੱਲ ਕਰੀਏ ਪਹਿਲਵਾਨੀ ਜਗਤ ਦੇ ਵਿੱਚ ਖੇਡੀ ਹੋਈ ਹੈ। ਬਹੁਤ ਹੀ ਵੱਡਾ ਸਤਿਕਾਰ ਜਿਹੜਾ ਹੈ ਅੱਜ ਦੇ KushtiDangal ਦੇ ਉੱਤੇ ਔਰ ਵੱਡਾ ਧੰਨਵਾਦ ਹੈ ਸਾਡੇ ਵੀਰਾਂ। ਹਾਂਜੀ, ਵਾਹ, ਮਨਜੀਤ ਸਹੋਤਾ ਸਾਡੀ ਜ਼ਿੰਦਗੀ ਦਾ ਵੀਰ ਹੈ ਔਰ ਸਾਬਕਾ ਸਰਪੰਚ ਹੈ ਔਰ ਹਰ ਸਾਲ ਵੱਡੀਆਂ ਮਿਹਨਤਾਂ ਕਰਦਾ ਹੈ, ਆਪਣੇ KushtiDangal ਨੂੰ ਵੱਡੇ ਚਾਰ ਚੰਨ ਲਾਉਂਦਾ ਹੈ। ਲਾ ਪ੍ਰਿਤਪਾਲ ਪਹਿਲਵਾਨ
ਬਹੁਤ ਵਧੀਆ, ਬਹੁਤ ਵਧੀਆ।
ਵਾਹ ਜੀ ਵਾਹ, ਸੁਪਰ ਡੂਪਰ ਹਿੱਟ KushtiDangal ਦੁਆਬੇ ਦੀ ਧਰਤੀ ਦਾ ਕਿ ਦੁਨੀਆ ਤੱਕ ਤੱਕ ਕੇ ਲਾਉਂਦੀ ਹੈ। ਵਾਹ, ਹਰਜੀਤ ਸਰਪੰਚ ਸਾਡੀ ਜ਼ਿੰਦਗੀ ਦਾ ਵੱਡਾ ਵੀਰ ਹੈ, ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਕਰਦੇ ਆ। ਬਾਈ ਹਰਜੀਤ ਸਰਪੰਚ ਹੋਣੀ, ਬਾਈ ਬਲਜੀਤ ਸਰਪੰਚ ਹੋਣੀ, ਵੱਡਾ ਧੰਨਵਾਦ ਹੈ। ਉੱਥੇ ਹੀ ਵੱਡਾ ਧੰਨਵਾਦ ਹੈ ਬਾਈ ਮਨਜੀਤ ਸਰਪੰਚ ਸਹੋਤਾ, ਸਾਬਕਾ ਸਰਪੰਚ ਸਾਡੀ ਜ਼ਿੰਦਗੀ ਦੇ ਵੱਡੇ ਵੀਰ ਆ ਔਰ ਪ੍ਰਬੰਧਕ ਕਮੇਟੀ ਦਾ ਵੱਡਾ ਧੰਨਵਾਦ ਹੈ। ਪਰ ਕਦੇ ਉੱਤੇ ਕਦੇ ਥੱਲੇ।
ਹਲੇ ਆ ਗੁੜ ਪਿਆ, ਇੱਕ ਰੱਖ ਦੇ, ਇੱਕ ਰੱਖ ਦੇ।
ਵਾਹ, ਵੱਡਾ ਧੰਨਵਾਦ ਹੈ। ਚੱਲਦਾ ਹੋਇਆ ਵੱਡਾ ਮੁਕਾਬਲਾ ਹੈ, ਬਹੁਤ ਹੀ ਸਿਰੇ ਦਾ ਸਤਿਕਾਰ ਅੱਜ ਦੇ ਇਸ ਮਹਾਨ kushti dangal ਦੇ ਉੱਤੇ। ਔਰ ਜੜਿਆ ਹੋਇਆ ਵੱਡਾ ਖਿਤਾਬ ਹੈ, ਚੱਲਦਾ ਬੇਹਿਸਾਬ ਹੈ, ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਲੋਰ, ਡੇਂਜਰ ਜ਼ੋਨ ਦੇ ਵਿੱਚ ਚੱਲਦਾ ਹੋਇਆ ਵੱਡਾ ਮੁਕਾਬਲਾ। ਇੱਕ ਪਾਸੇ ਪ੍ਰਿਤਪਾਲ, ਇੱਕ ਪਾਸੇ mirza iran. ਆਹ ਬਣੀ ਪਈ ਅੱਜ ਕੁਰਾਲੀ ਪਿੰਡ ਦੇ ਵਿੱਚ ਸ਼ਾਨ। ਇੱਕ ਵਾਰੀ ਤਾੜੀ ਤੇ ਹੱਲਾ ਗੁੱਲਾ ਮਾਰ ਕੇ ਦੱਸੋ ਫਿਰ, ਆਹ ਕੁਸ਼ਤੀ ਦਾ ਨਜ਼ਾਰਾ ਆਉਂਦਾ।
ਵਾਹ ਜੀ ਵਾਹ, ਪਹਿਲਵਾਨ ਤੋਲਦਾ ਹੈ ਤਾਂ ਤੋਲਣਾ ਨਹੀਂ ਚਾਹੁੰਦਾ। ਵਾਹ ਜੀ ਵਾਹ।
ਲਓ ਬਾਰ੍ਹਵਾਂ ਮਿੰਟ ਦੇਖਿਓ ਪਿਆਰ ਦੇ ਨਾਲ,
ਬਟ
ਪਿਆਰ ਦੇ ਨਾਲ ਪ੍ਰਮਾਤਮਾ ਸੱਟਾਂ ਪੇਟਾਂ ਤੋਂ ਬਚਾਵੇ, ਮਾਲਕ ਚੜ੍ਹਦੀ ਕਲਾ ਰੱਖੇ। ਔਰ ਜਿਵੇਂ ਜਿਵੇਂ ਹਸੂ ਹਸੂ ਕਰਦੇ ਅਖਾੜਾ ਪਾਤਸ਼ਾਹ ਨੂੰ ਪਹਿਲਵਾਨ ਆਉਂਦੇ ਐ, ਉਸੇ ਤਰ੍ਹਾਂ ਅਗਰ ਡਾਕਟਰ ਜਾਂ ਫਸਟ ਏਡ ਬਾਕਸ ਕੋਈ ਹੈ ਆਪਣੇ ਕੋਲ ਪਲੀਜ਼। ਮੈਨੂੰ ਲੱਗਦਾ ਹਲਕਾ ਮਸਲ ਦੇ ਵਿੱਚ ਜਰਕ ਪਈ ਹੈ, ਕਿਉਂਕਿ ਬਾਡੀਆਂ ਜਿਹੜੀਆਂ ਮਿਹਨਤਾਂ ਕਰਕੇ ਲਸ਼ ਲਸ਼ ਕਰਦੀਆਂ, ਹੈਵੀ weight ਹੈ, ਫਿਰ ਮਸਲ ਕਿਤੇ ਅਪ ਡਾਊਨ ਹੋ ਜਾਂਦਾ। ਪਰ ਪਰਮਾਤਮਾ ਅੱਗੇ ਅਰਦਾਸਾਂ, ਅਗਰ ਸਪਰੇਅ ਹੈ ਤੇ ਪਲੀਜ਼ ਬੇਨਤੀ ਕਰਦੇ ਆ। ਸਪਰੇਅ ਲਗਾ ਦਿਓ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਲਓ ਵੀ ਦਰਸ਼ਕ ਵੀਰੋ, ਸਾਡੀ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਧੁੰਮਾ ਪਾ ਗਿਆ, ਧੁੰਮਾ ਪਾ ਗਿਆ। ਐਨ ਜੇ ਗੱਲ ਕਰੀਏ ਕਾਲਜ ਥਾਪਰ ਤੇ ਕੁਸ਼ਤੀ ਬਰਾਬਰ। ਤਾੜੀ ਜ਼ਰੂਰ ਮਾਰ ਦਿਓ, ਕੋਈ ਗੱਲ ਨਹੀਂ, ਸੱਟਾਂ ਫੇਟਾਂ ਇਹ ਪਹਿਲਵਾਨੀ ਦਾ ਗਹਿਣਾ ਹੈ। ਮਾਲਕ ਚੜ੍ਹਦੀ ਕਲਾ ਰੱਖੇ ਔਰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੱਖਾਂ ਦੇ ਦਾਤੇ ਦੀ ਮਿਹਰ ਹੋਵੇ। ਪਿਆਰ ਦੇ ਨਾਲ ਸਪੋਰਟ ਦਿਓ, ਕਿਉਂਕਿ ਕੋਈ ਨਹੀਂ, ਸੱਟਾਂ ਫੇਟਾਂ ਪਹਿਲਵਾਨੀ ਦਾ ਗਹਿਣਾ ਹੈ। ਮਾਲਕ ਚੜ੍ਹਦੀ ਕਲਾ ਰੱਖੇ।